ਬੇਨਤੀ ਜਿਹੜੀ ਮੈਂ ਕਰਨ ਲੱਗਾ ਸੀ ਕਿ ਪਖੰਡ, ਧੰਨ ਬਾਬਾ ਕਬੀਰ ਸਾਹਿਬ ਦੀ ਬੜੀ ਜੈ ਜੈਕਾਰ, ਬੜੀ ਜੈ ਜੈਕਾਰ। ਦੁਨੀਆ ਨਮਸਕਾਰਾਂ ਕਰਦੀ ਏ, ਮਾਇਆ ਦੇ ਵੀ ਢੇਰ। ਕਿਸੇ ਪਾਸੇ ਬਾਬਾ ਕਬੀਰ ਸਾਹਿਬ ਜੀ ਦੇ ਚਰਨ ਲੋਕ ਘੁੱਟਦੇ ਨੇ, ਮਾਤਾ ਲੋਈ ਜੀ ਦੀਆਂ ਬੀਬੀਆਂ ਲੱਤਾਂ ਘੁੱਟਦੀਆਂ ਨੇ, ਬੜਾ ਪਿਆਰ, ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਤੇ ਗੁਰੂ ਕੀ ਸੰਗਤ ਕੋਈ ਸ਼ਰੀਕੇ ਕਬੀਲੇ ਦਾ ਜੁਲਾਹਾ ਹੀ ਸੀ ਕੋਲ, ਉਹ ਕਹਿੰਦਾ ਅਸੀਂ ਵੀ ਜੁਲਾਹੇ ਤੇ ਇਹ ਵੀ ਜੁਲਾਹਾ, ਇਹਦਾ ਇੰਨਾ ਕਾਰੋਬਾਰ, ਸਾਡੇ ਘਰ ਗਰੀਬੀ ਮਰ ਜਾਂਦੇ ਆ, ਘਰ ਦਾ ਤੇ ਕਰਦਾ ਕੀ ਏ, ਇਹਦੇ ਵਾਲਾ ਕੰਮ ਸਿੱਖੀਏ, ਇਹਦੇ ਵਾਲਾ ਕੰਮ। ਹੁਣ ਬਾਬਾ ਜੀ ਵੀ ਜਾਣੀ ਜਾਣ ਸਨ, ਇਹ ਆ ਕੇ ਬੈਠ ਗਿਆ ਕਿ ਦੇਖਣਾ ਭਲਾ ਕੀ ਕਰਦਾ ਹੈ। ਤੇ ਗੁਰੂ ਕੀ ਸੰਗਤ ਮਾਤਾ ਲੋਈ ਜੀ ਨੂੰ ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਲੋਈ ਛੇਤੀ ਨਾਲ ਉੱਠੀ, ਮਾਤਾ ਲੋਈ ਜੀ ਛੇਤੀ ਨਾਲ ਉੱਠੇ। ਕਹਿੰਦੇ ਇਉਂ ਕਰੋ, ਥੋੜ੍ਹੀ ਜਿਹੀ ਮਿੱਟੀ ਲਿਆਓ ਛੇਤੀ ਛੇਤੀ। ਮਾਤਾ ਜੀ ਕਹਿੰਦੀ ਸੱਤ ਬਚਨ ਜੀ। ਮਿੱਟੀ ਲੈ ਆਂਦੀ। ਕਹਿੰਦੇ ਇਉਂ ਕਰੋ, ਇਹਨੂੰ ਨਾ ਕੁੱਟ ਕੇ ਬਰੀਕ ਕਰ ਲੈ। ਸੱਤ ਬਚਨ ਜੀ। ਕਹਿੰਦੇ ਇਹਨੂੰ ਕੱਪੜ ਛਾਣ ਕਰ ਲਓ। ਗੁਰੂ ਕੀ ਕਹਿੰਦੀ, ਗੁਰੂ ਜੀ, ਗੁਰੂ ਕੀ ਸੰਗਤ, ਮਾਤਾ ਜੀ ਕਹਿੰਦੇ ਸੱਤ ਬਚਨ ਜੀ। ਮਾਤਾ ਜੀ ਨੇ ਕੱਪੜਾ ਫੜਿਆ ਬਰੀਕ ਜਿਹਾ, ਕੱਪੜ ਛਾਣ ਕਰ ਲਈ। ਕੱਪੜ ਛਾਣ ਕਰਕੇ ਹੱਥ ਜੋੜੇ, ਮਾਲਕ ਹੁਣ ਹੁਕਮ। ਕਹਿੰਦੇ ਇਉਂ ਕਰੋ, 2 ਕਿਲੋ ਦੇਸੀ ਘਿਓ ਗਰਮ ਕਰਕੇ ਲਿਆਓ, ਮਿੱਟੀ ਨੂੰ ਚੰਗੀ ਤਰ੍ਹਾਂ ਗੋ ਲੈ। ਉਹਨੇ ਪਾਇਆ ਮਿੱਟੀ 'ਚ ਘਿਓ, ਗੋ ਦਿੱਤਾ। ਗੋ ਕੇ ਕਹਿਣ ਲੱਗੇ, ਲੋਈ ਦੇਖ ਬੱਦਲ ਕਿੰਨੇ ਨੇ, ਕਿੰਨਾ ਬੱਦਲ ਏ। ਹੁਣ ਆਕਾਸ਼ ਤੇ ਸਾਫ਼ ਸੀ, ਧੁੱਪ ਨਿਕਲੀ ਹੋਈ ਸੀ। ਕਹਿੰਦੀ ਸੱਤ ਬਚਨ ਜੀ। ਕਹਿੰਦੇ ਇਹਨੂੰ ਹੁਣ ਪਰਨਾਲੇ ਤੇ ਲਾ ਦੇ, ਤਿਲਕ ਕੇ ਪਾਣੀ ਥੱਲੇ ਡਿੱਗ ਪਵੇ, ਆਪਣਾ ਕੋਠਾ ਨਾ ਕਿਤੇ ਚਿਉਣ ਲੱਗ ਪਏ, ਚੰਗੀ ਤਰ੍ਹਾਂ ਲਾ ਦੇ ਉੱਪਰ ਚੜ੍ਹ ਕੇ। ਮਾਤਾ ਸੱਤ ਬਚਨ ਕਹਿ ਕੇ ਉਹ ਮਿੱਟੀ ਸਾਰੀ ਲਾ ਦਿੱਤੀ। ਚੱਲ ਵੀ ਠੀਕ। ਜੁਲਾਹੇ ਵਿਚਾਰੇ ਗੁਆਂਢੀ ਨੇ ਸੋਚਿਆ ਕਿ ਬਸ ਕੰਮ ਤੇ ਮਿੱਟੀ ਮੁਫਤੀ, ਸਾਰਾ ਕੁਝ ਮੁਫਤੀ, 2 ਕਿਲੋ ਘਿਓ ਦੀ ਗੱਲ ਏ, ਘਰੇ ਪਿਆ ਏ। ਗੁਰੂ ਕੀ ਸੰਗਤ ਕਹਿੰਦਾ ਘਰੇ ਜਾ ਕੇ, ਭਲੀਏ ਲੋਕੇ ਅੱਜ ਮੈਂ ਕੰਮ ਸਿੱਖ ਕੇ ਆਇਆ, ਦੇਖੀਂ ਜ਼ਰਾ ਨਜ਼ਾਰਾ, ਬੜਾ ਕੰਮ ਚੱਲੇਗਾ। ਸਿੰਘ ਮੇਰੀਆਂ ਲੱਤਾਂ ਘੁੱਟਣਗੇ, ਬੀਬੀਆਂ ਬੱਚੀਆਂ ਤੇਰੀਆਂ ਲੱਤਾਂ ਘੁੱਟਣਗੀਆਂ, ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਪ੍ਰਸ਼ਾਦੇ ਆਪਣੇ ਆਪ ਪੱਕਣਗੇ, ਪੱਕੇ ਪਕਾਏ ਮਿਲਣਗੇ। ਕਹਿੰਦੀ ਇਹਦਾ ਕਿਹੜਾ ਕੰਮ ਤੂੰ ਸਿੱਖ ਆਇਆ? ਕਹਿਣ ਲੱਗਾ ਬਸ ਕੰਮ ਥੋੜ੍ਹਾ ਹੀ ਏ, ਤੇ ਬਸ ਤੂੰ ਸੱਤ ਬਚਨ ਆਖੀਂ ਚੱਲੀਂ, ਸੱਤ ਬਚਨ। ਉਹ ਕਹਿੰਦੀ ਮੈਂ ਐਵੇਂ ਸੱਤ ਬਚਨ ਆਖੀ ਚੱਲਾਂਗੀ, ਕੰਮ ਦੀ ਗੱਲ ਦੱਸੇਗਾ ਤੇ ਸੱਤ ਬਚਨ ਆਖ ਦਿਆਂਗੀ, ਪਰ ਐਵੇਂ ਕਿਵੇਂ ਸੱਤ ਬਚਨ ਆਖੀ ਜਾਵਾਂ? ਗੁਰੂ ਕੀ ਸਾਧ ਸੰਗਤ ਕਹਿਣ ਲੱਗਾ ਤੂੰ ਇਉਂ ਕਰ, ਸੱਤ ਬਚਨ ਕਹਿ। ਕਹਿੰਦੀ ਚੱਲ ਸੱਤ ਬਚਨ ਹੀ ਸਹੀ, ਇਉਂ ਕਰ ਮਿੱਟੀ ਲਿਆ। ਕਹਿੰਦੀ ਪਹਿਲਾਂ ਮੈਨੂੰ ਦੱਸ ਕੀ ਕਰਨੀ। ਉਹ ਕਹਿੰਦਾ ਭਲੀਏ ਲੋਕੇ ਤੂੰ ਸੱਤ ਬਚਨ ਕਹਿ ਕੇ ਮਿੱਟੀ ਲਿਆ। ਮਿੱਟੀ ਲੈ ਆਂਦੀ, ਚੱਲ ਉਹਨੇ ਇਹਨੂੰ ਕੁੱਟ ਲਾ, ਉਹਨੇ ਕੁੱਟ ਵੀ ਲਈ। ਇਹਨੂੰ ਕੱਪੜ ਛਾਣ ਕਰ, ਲੱਕ ਤੇ ਹੱਥ ਰੱਖ ਲੈ ਢਾਕਾਂ ਤੇ ਦੋਵੇਂ, ਭਲਿਆ ਤੇਰਾ ਦਿਮਾਗ ਠੀਕ ਹੈ? ਤੈਨੂੰ ਕੀ ਹੋ ਗਿਆ? ਕਹਿੰਦਾ ਭਲਗੇ ਲੋਕੇ ਕੰਮ ਥੋੜਾ ਰਹਿ ਗਿਆ, ਬਸ ਵੇਖੀ ਕੰਮ ਚੱਲਦਾ ਆਪਣਾ, ਤੂੰ ਚਿੰਤਾ ਨਾ ਕਰ, ਕੰਮ ਬੜਾ ਚੱਲੇਗਾ, ਕੰਮ ਕਰਨ ਦੀ ਆਪਾਂ ਨੂੰ ਲੋੜ ਹੀ ਨਹੀਂ, ਗਰੀਬੀਆਂ ਕਿਸੇ ਪਾਸੇ ਨੂੰ ਜਾਣਗੀਆਂ ਹੁਣ, ਤੂੰ ਫਿਕਰ ਨਾ ਕਰ। ਸੱਤ ਬਚਨ ਕਹਿ ਕੇ ਕੱਪੜ ਛਾਣ ਕਰ। ਕਹਿੰਦੀ ਚੱਲ ਸੱਤ ਬਚਨ ਹੀ ਸਹੀ, ਮਿੱਟੀ ਕੱਪੜ ਛਾਣ ਕਰ ਲਈ। ਕਹਿਣ ਲੱਗਾ ਇਉਂ ਕਰ, ਹੁਣ 2 ਕਿਲੋ ਦੇਸੀ ਘਿਓ ਗਰਮ ਕਰਕੇ ਲਿਆ। ਕਹਿੰਦੀ ਹੁਣ ਦੱਸ ਕਰਨਾ ਕੀ? ਹੁਣ ਬੀਬੀਆਂ ਨੂੰ ਘਿਓ ਬੜਾ ਪਿਆਰਾ ਹੁੰਦਾ ਹੈ। ਗੁਰੂ ਕੀ ਸਾਧ ਸੰਗਤ ਕਹਿਣ ਲੱਗਾ ਇਉਂ ਕਰ, ਲਿਆ ਤੇ ਸਹੀ, ਕੰਮ ਤੇ ਹੁਣ ਨਿਬੜ ਗਿਆ, ਬਸ ਕੰਮ ਹੋ ਗਿਆ। ਸੱਤ ਬਚਨ ਕਹਿ ਕੇ ਘਿਓ ਲਿਆ, ਘਿਓ ਗਰਮ ਕਰਕੇ ਲੈ ਆਂਦਾ। ਭਾਗਾਂ ਵਾਲੀ ਸੰਗਤ ਜਦੋਂ ਘਿਓ ਗਰਮ ਕਰਕੇ ਲਿਆਂਦਾ ਤੇ ਗੁਰੂ ਕੀ ਸੰਗਤ ਕਹਿਣ ਲੱਗੀ ਹੁਣ, ਕਹਿੰਦਾ ਇਹਨੂੰ ਮਿੱਟੀ 'ਚ ਮਿਲਾ ਕੇ ਮਿੱਟੀ ਗੋਲਾ ਪਾ ਦਿੱਤਾ ਉਹਨੇ ਰੌਲਾ, ਵੇ ਲੋਕੋ ਭੱਜੋ, ਮੇਰੇ ਘਰ ਵਾਲੇ ਨੂੰ ਕੋਈ ਭੂਤ ਪ੍ਰੇਤ ਚੰਬੜ ਗਏ, ਪਤਾ ਨਹੀਂ ਕੀ ਹੋ ਗਿਆ। ਸਿੰਘ ਆਏ, ਆਂਢੀ ਗੁਆਂਢੀ ਬੰਨ ਲਈਆਂ ਬਾਹਾਂ ਪਿਛਾਂ ਨੂੰ, ਵੇਖਿਆ ਜੇ ਵੇਖਿਆ ਜੇ ਬੰਨ ਲਈ, ਕੀ ਕੀ ਕਹਿੰਦਾ ਆਇਆ ਕੁਝ ਕਹਿੰਦਾ ਵਾਕਈ ਕਹਿੰਦਾ ਦਿਮਾਗ ਖਰਾਬ ਹੋ ਗਿਆ। ਡਾਕਟਰ ਵੀ ਬੁਲਾਓ ਤੇ ਕੋਈ ਸਿਆਣਾ ਵੀ ਬੁਲਾਓ। ਸਿਆਣਾ ਸਿਆਣਾ ਕਿਹਨੂੰ ਕਹਿੰਦੇ ਨੇ? ਜਿਹੜਾ ਸਾਨੂੰ ਕਮਲਿਆਂ ਬਣਾ ਗਿਆ ਨਾ, ਸਾਨੂੰ ਕਮਲਿਆਂ ਬਣਾ ਗਿਆ, ਉਹ ਆਪੇ ਹੀ ਸਿਆਣਾ ਹੈ। ਗੁਰੂ ਕੀ ਸੰਗਤ ਆ ਗਏ ਚਿਮਟਿਆਂ ਵਾਲੇ ਮਰਚਾਂ ਲੈ ਕੇ, ਗੁਰੂ ਕੀ ਸਾਧ ਸੰਗਤ ਧਖਾਓ ਧੂਣੀਆਂ, ਧੂਣੀ ਧਖਾਈ ਗੁਰੂ ਕੀ ਸੰਗਤ ਸਾਧ ਸੰਗਤ ਮਰਚਾਂ ਪਾਉਂਦੇ ਨੇ ਉਸ ਚੱਪਣੀ ਜੀ ਤੇ ਅੱਗ ਲਾ ਕੇ ਕੋਲਿਆਂ ਦੇ ਉੱਤੇ ਤੇ ਨੱਕ ਨਾਲ ਲਾਉਂਦੇ ਨੇ, ਚੜ੍ਹਦੀਆਂ ਨੇ ਮਰਚਾਂ। ਹਾਲ ਬੂਬੂ ਕਰਦਾ ਗੁਰੂ ਕੀ ਸੰਗਤ, ਸਾਹ ਹੁੰਦਾ ਭੜਥ ਤੇ ਉਧਰੋਂ ਦੇ ਤੇਰੇ ਦੀ ਚਿਮਟੇ ਗਰਮ ਕਰ ਕਰਕੇ ਕੋਈ ਕੰਡ ਵਿੱਚ ਕਦੇ ਸਿਰ ਵਿੱਚ ਚਿਮਟੇ ਪੈ ਖੜਕਦੇ ਨੇ। ਤੇ ਗੁਰੂ ਕੀ ਸਾਧ ਸੰਗਤ ਇਧਰੋਂ ਬਾਬਾ ਕਬੀਰ ਸਾਹਿਬ ਵੀ ਤੁਰ ਪਏ, ਤੁਰ ਪਏ। ਆ ਕੇ ਕਹਿਣ ਲੱਗੇ ਬਈ ਕੀ ਗੱਲ? ਕਹਿੰਦੇ ਪਿਛਾਂ ਹੋ ਜਾਓ ਬਾਬਾ ਜੀ, ਇਹਨੂੰ ਕੁਝ ਚੰਬੜ ਗਿਆ ਏ, ਇਹਨੂੰ ਪਤਾ ਨਹੀਂ ਕੀ ਹੋ ਗਿਆ ਏ। ਗੁਰੂ ਕੀ ਸੰਗਤ ਕਹਿੰਦੇ ਨਹੀਂ ਨਹੀਂ ਹੋਇਆ ਕੁਝ ਨਹੀਂ, ਛੱਡ ਦਿਓ। ਇਹ ਤੇ ਗੁਰੂ ਕੀ ਸੰਗਤ ਕਹਿਣ ਲੱਗੇ ਕੰਮ ਸਿੱਖ ਕੇ ਆਇਆ ਭਗਤੀ ਵਾਲੇ ਨੂੰ ਪਤਾ ਨਹੀਂ ਭੋਲੇ ਨੂੰ, ਇਹ ਗੱਲਾਂ ਦੇ ਨਾਲ ਇਹ ਕੰਮ ਨਹੀਂ ਹੁੰਦਾ, ਇਹ ਕੁਝ ਨਾ ਕੁਝ ਕਮਾਈਆਂ ਕਰਨੀਆਂ ਪੈਂਦੀਆਂ ਨੇ। ਤਾਂ ਇਹ ਲਿਖਿਆ ਆਹ dharna ਪੜੋ ਤੇ ਫਿਰ ਆਪਾਂ ਅਰਦਾਸ ਕਰੀਏ। ਗੱਲਾਂ ਨਾਲ ਨਾ ਪਹੁੰਚਿਆ ਜਾਣਾ, ਪ੍ਰੀਤਮ ਵਾਲੇ ਦੇਸ ਪਿਆਰਿਓ, ਗੱਲਾਂ ਨਾਲ ਨਾ, ਉਹ ਗੱਲਾਂ ਨਾਲ ਨਾ, ਗੱਲਾਂ ਨਾਲ ਨਾ ਪਹੁੰਚਿਆ ਜਾਣਾ, ਪ੍ਰੀਤਮ ਵਾਲੇ ਦੇਸ ਪਿਆਰਿਓ,
ਗੱਲਾਂ ਨਾਲ ਨਾ ਪਹੁੰਚਿਆ ਜਾਣਾ, ਪ੍ਰੀਤਮ ਵਾਲੇ ਦੇਸ਼ ਪਿਆਰਿਓ, ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਖੁੱਲ ਕੇ ਸਾਰੀ ਸੰਗਤ ਜਾ ਬੋਲੋ।
ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ, ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ, ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ।
ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ਼ ਪਿਆਰਿਓ। ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ਼ ਪਿਆਰਿਓ। ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ। ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਪ੍ਰੀਤਮ ਵਾਲੇ ਜੀ ਦੇਸ ਪਿਆਰਿਓ, ਪ੍ਰੀਤਮ ਵਾਲੇ ਜੀ ਦੇਸ ਪਿਆਰਿਓ।
ਪ੍ਰੀਤਮ ਵਾਲੇ ਜੀ ਦੇਸ਼ ਪਿਆਰਿਓ, ਪ੍ਰੀਤਮ ਵਾਲੇ ਜੀ ਦੇਸ਼ ਪਿਆਰਿਓ।
ਪ੍ਰੀਤਮ ਵਾਲੇ ਜੀ ਦੇਸ ਪਿਆਰਿਓ, ਪ੍ਰੀਤਮ ਵਾਲੇ ਜੀ ਦੇਸ ਪਿਆਰਿਓ। ਹੋ ਪ੍ਰੀਤਮ ਵਾਲੇ ਜੀ ਦੇਸ ਪਿਆਰਿਓ, ਪ੍ਰੀਤਮ ਵਾਲੇ ਜੀ ਦੇਸ ਪਿਆਰਿਓ।
ਪ੍ਰੀਤਮ ਵਾਲੇ ਜੀ ਦੇਸ ਪਿਆਰਿਓ, ਪ੍ਰੀਤਮ ਵਾਲੇ ਜੀ ਦੇਸ ਪਿਆਰਿਓ।
ਪ੍ਰੀਤਮ ਵਾਲੇ ਜੀ ਦੇਸ ਪਿਆਰਿਓ, ਪ੍ਰੀਤਮ ਵਾਲੇ ਜੀ ਦੇਸ ਪਿਆਰਿਓ। ਹੋ ਪ੍ਰੀਤਮ ਵਾਲੇ ਦੇਸ ਪਿਆਰਿਓ, ਪ੍ਰੀਤਮ ਵਾਲੇ ਦੇਸ ਪਿਆਰਿਓ।
ਪ੍ਰੀਤਮ ਵਾਲੇ ਦੇਸ਼ ਪਿਆਰਿਓ, ਪ੍ਰੀਤਮ ਵਾਲੇ ਦੇਸ਼ ਪਿਆਰਿਓ, ਦੇਸ਼ ਪਿਆਰਿਓ, ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ, ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ।
ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਗੱਲਾਂ ਨਾਲ ਨਾ ਪਹੁੰਚਿਆ ਜਾਣਾ ਪ੍ਰੀਤਮ ਵਾਲੇ ਦੇਸ ਪਿਆਰਿਓ। ਗੱਲਾਂ ਨਾਲ ਨਾ ਪਹੁੰਚਿਆ ਜਾਣਾ
ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਓ ਗੱਲਾਂ ਨਾਲ ਨਾ ਪਹੁੰਚਿਆ ਜਾਣਾ
ਪ੍ਰੀਤਮ ਵਾਲੇ ਦੇਸ਼ ਪਿਆਰਿਓ।
ਗੱਲਾਂ ਨਾਲ, ਐਵੇਂ ਨਹੀਂ।